ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਬਹੁਤ ਸੋਹਣੀ ਜਿਹੀ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਅਲੱਗ-ਅਲੱਗ ਸਟੱਫ ਦੇ ਉੱਪਰ। ਪਾਰਟੀ ਵੀਅਰ ਸੂਟ ਨੇ ਜੀ, ਜਿਹੜੇ ਅਸੀਂ ਤੁਹਾਨੂੰ ਬਹੁਤ ਲੈਸ ਪ੍ਰਾਈਸ ਤੇ ਦੇਣੇ ਆ। ਸੂਟ ਬਹੁਤ ਸੋਹਣੇ ਨੇ, ਤੁਸੀਂ ਖੁਦ ਦੇਖ ਲਿਓ ਸਾਰੇ ਸੂਟ ਨੇ ਜਿਹੜੇ ਇਹ। ਮਤਲਬ ਜਿਹੜੇ ਇਹਨਾਂ ਦੀ ਲੁੱਕ ਹੈ ਜੀ, ਤਕਰੀਬਨ ਛੇ ਤੋਂ ਲੈ ਕੇ ਅੱਠ ਹਜ਼ਾਰ ਦੀ ਰੇਂਜ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਅਸੀਂ ਅੱਜ ਦਿਖਾਣੇ ਆ, ਬਟ ਅਸੀਂ ਤੁਹਾਨੂੰ ਦੇਣੇ ਆ ਅਠੱਤੀ ਸੌ ਪੰਜਾਹ ਦਾ ਸੂਟ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਸੋਹਣੀ ਆ। ਇਹਦੇ ਵਿੱਚ ਅਸੀਂ ਤੁਹਾਨੂੰ ਸਾਰੀ ਸਟੱਫ ਦੇਣੀ ਆ ਅਲੱਗ-ਅਲੱਗ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਤੇ ਸੁਣ ਲਿਓ ਜੀ। ਅਸੀਂ ਨਾਲ ਦੀ ਨਾਲ ਸਾਰੇ ਸੂਟਾਂ ਬਾਰੇ ਤੁਹਾਨੂੰ ਦੱਸਾਂਗੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਫਰਸਟ ਦਿਖਾਣੇ ਆਪਾਂ ਸੂਟ ਤੁਹਾਨੂੰ। ਇਹ ਬਿਲਕੁਲ ਨਿਊ ਜੇ ਵਰਕ ਦੇ ਉੱਪਰ ਕਰੇਪ ਦੇ ਸੂਟ ਰੈਡੀ ਕੀਤੇ ਆਪਾਂ ਨੇ ਤੇ ਬਜਟ 'ਚ ਰਹਿਣ ਵਾਲੇ ਸੂਟ ਰੈਡੀ ਕੀਤੇ ਨੇ ਜੀ। ਇਹ ਕਰੇਪ ਪੰਜ ਮੀਟਰ ਦਾ ਸੂਟ ਆ, ਠੀਕ ਹੈ ਜੀ, ਅਠੱਤੀ ਸੌ ਪੰਜਾਹ ਦਾ ਸੂਟ ਆ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਸੋਹਣੀ ਰੈਡੀ ਕੀਤੀ ਆ। ਇਹ ਹੈਗੇ ਨੇ ਬਾਜੂ ਦੇ ਉੱਪਰ ਵਰਕ, ਯੂਨੀਕ ਜਿਹਾ ਵਰਕ ਦੇਣਾ ਤੁਹਾਨੂੰ, ਪ੍ਰੋਪਰ ਹੈਵੀ ਦੁਪੱਟੇ ਦੇ ਨਾਲ ਸੂਟ ਦੇਣਾ। ਇਹ ਹੈਗਾ ਜੀ ਇਹਦਾ ਦੁਪੱਟਾ, ਫੋਰ ਸਾਈਡਡ ਹੈਵੀ ਦੁਪੱਟਾ, ਚਨੌਨ ਸ਼ਿਫੋਨ ਦਾ ਦੁਪੱਟਾ। ਕਰੇਪ ਦਾ ਸੂਟ ਆ, ਚਨੌਨ ਸ਼ਿਫੋਨ ਦਾ ਦੁਪੱਟਾ ਅਠੱਤੀ ਸੌ ਪੰਜਾਹ ਦੇ ਵਿੱਚ। ਇਹਦੇ ਵਿੱਚ ਕਲਰ ਆਪਸ਼ਨ ਮੈਰੂਨ ਤੇ ਵਾਈਨ, ਇਹ ਤਿੰਨ ਕਲਰ ਨੇ। ਜ਼ਿਆਦਾਤਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਿੰਗਲ ਸਿੰਗਲ ਕਲਰ ਮਿਲਣਗੇ ਜੀ, ਕਿਸੇ ਕਿਸੇ ਦੇ ਵਿੱਚ ਹੀ ਕਲਰ ਆਪਸ਼ਨ ਮਿਲੇਗੀ। ਠੀਕ ਹੈ, ਨੈਕਸਟ ਇਹ ਵਾਲਾ ਸੂਟ ਤੁਸੀਂ ਮੇਰਾ ਬਿਆਲੀ ਸੌ ਦਾ ਦੇਖਦੇ ਹੁੰਦੇ ਹੋ ਵੀਡੀਓ ਦੇ ਵਿੱਚ, ਅਠੱਤੀ ਸੌ, ਬਿਆਲੀ ਸੌ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ, ਅਠੱਤੀ ਸੌ ਦੇ ਵਿੱਚ ਦੇ ਰਹੇ ਹਾਂ ਅੱਜ, ਸੌਰੀ ਅਠੱਤੀ ਸੌ ਪੰਜਾਹ 'ਚ ਦੇ ਰਹੇ ਹਾਂ ਅੱਜ ਵਾਲੇ ਸੂਟ। ਇਹ ਇਹ ਬਿਆਲੀ ਸੌ ਵਾਲੇ, ਚਾਰ ਹਜ਼ਾਰ ਵਾਲੇ ਸੂਟ ਨੇ। ਇਹ ਚਾਰ ਹਜ਼ਾਰ 'ਚ ਮੇਰੀ ਬਹੁਤ ਸਾਰੀਆਂ ਵੀਡੀਓ ਵਾਲੀਆਂ ਇਸ ਦੀਆਂ। ਅਠੱਤੀ ਸੌ ਪੰਜਾਹ ਦੇ ਵਿੱਚ ਤੁਹਾਨੂੰ ਅਸੀਂ ਇਹ ਰਿਪੀਟਡ ਸੂਟ ਦੇ ਰਹੇ ਹਾਂ। ਗਲਾਸ ਟਿਸ਼ੂ ਦੀ ਸ਼ਰਟ ਆ, ਸਿੱਪੀ ਦਾ ਵਰਕ ਹੈ ਜੀ, ਕਰੇਪ ਦੀ ਸਲਵਾਰ ਆ ਤੇ ਸਾਰੇ ਦੁਪੱਟੇ ਦੇ ਫੋਰ ਸਾਈਡ ਗਲਾਸ ਟਿਸ਼ੂ ਦੇ ਤੇ ਇੱਦਾਂ ਵਰਕ ਰਹੇਗਾ। ਲੰਮਾ ਚੌੜਾ ਜਿਹਾ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੇਗੀ। ਠੀਕ ਹੈ, ਸਾਰਾ ਦੁਪੱਟਾ ਹੈਵੀ ਬੂਟੀ ਦੇ ਨਾਲ ਰਹੇਗਾ ਜੀ। ਇਹਦੇ ਵਿੱਚ ਤੁਹਾਨੂੰ ਅਸੀਂ ਦੋ ਕਲਰ ਦਵਾਂਗੇ, ਬਿਲਕੁਲ ਲੈਸ ਕਰਕੇ ਲਗਾਤੇ ਜੀ। ਚਾਰ ਹਜ਼ਾਰ ਵਾਲੇ ਸੂਟ ਵੀ ਆ ਜਿਹੜੇ ਵਿੱਚ ਇਹਦੇ, ਉਹ ਵੀ ਅਸੀਂ ਤੁਹਾਨੂੰ ਅਠੱਤੀ ਸੌ ਪੰਜਾਹ ਦੇ ਦੇ ਰਹੇ ਹਾਂ। ਅਲੱਗ-ਅਲੱਗ ਤਰ੍ਹਾਂ ਦੀ ਰੇਂਜ ਰਹੇਗੀ ਅੱਜ ਦੀ ਵੀਡੀਓ ਦੇ ਵਿੱਚ। ਲੁੱਕ ਤਾਂ ਤੁਹਾਨੂੰ ਪਤਾ ਹੀ ਹੈ ਨਾ ਸੂਟਾਂ ਦੀ ਕਿੰਨੀ ਕੁ ਸੋਹਣੀ ਆ। ਨੈਕਸਟ, ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਜੀ, ਬਹੁਤ ਸੋਹਣਾ ਸ਼ੇਡ ਆ ਤੇ ਉੱਪਰੋਂ ਵਰਕ ਦੇਖ ਲਿਓ। ਹੁਣ ਇਦਾਂ ਦੇ ਸੂਟ ਨਹੀਂ ਮਿਲਦੇ ਜੀ, ਮਤਲਬ ਕਿ ਜੇ ਆਪਾਂ ਕਹੀਏ ਛੇ ਸੱਤ ਹਜ਼ਾਰ ਦੀ ਰੇਂਜ 'ਚ ਵੀ ਐਵੇਂ ਦੇ ਸੂਟ ਛੇ ਸੱਤ ਹਜ਼ਾਰ ਦੀ ਰੇਂਜ ਹੀ ਮਿਲਦੇ ਆ ਤੇ ਅਸੀਂ ਤੁਹਾਨੂੰ ਸਿਰਫ ਅਠੱਤੀ ਸੌ ਪੰਜਾਹ ਦੇ ਵਿੱਚ ਦੇ ਰਹੇ ਹਾਂ। ਹੈਵੀ ਸੂਟ ਆ, ਗਲਾਸ ਟਿਸ਼ੂ ਦੀ ਸ਼ਰਟ ਆ, ਬਾਜੂ ਤੇ ਪ੍ਰੋਪਰ ਵਰਕ ਹੈ। ਦੇਖੋ ਆਰੀ ਦੇ ਨਾਲ ਬਹੁਤ ਹੈਂਡ ਆਰੀ ਹੈ ਜੀ, ਇਹ ਸਾਰੀ ਟੋਟਲੀ ਹੈਂਡ ਵਰਕ ਆ। ਕਰੇਪ ਦੀ ਸਲਵਾਰ ਕਾਰਨਰ 'ਚ ਹੈਵੀ ਫੁੱਲ ਰਹੇਗਾ, ਸਾਰਾ ਫੋਰ ਸਾਈਡ ਲੇਸ ਲੱਗੀ ਹੋਈ ਆ, ਸਾਰੇ ਦੁਪੱਟੇ ਸੰਘਣੀ ਬੂਟੀ ਰਹੇਗੀ। ਠੀਕ ਹੈ, ਪ੍ਰਾਈਸ ਹੈਗਾ ਇਹ ਅਠੱਤੀ ਸੌ ਪੰਜਾਹ। ਸੈਕਿੰਡ ਕਲਰ ਰਸਟ ਮਿਲ ਜਾਏਗਾ ਜੀ ਇਹਦੇ ਵਿੱਚ, ਰਸਟ ਕਲਰ ਵੀ ਬਹੁਤ ਉੱਭਰ ਕੇ ਆ ਰਿਹਾ। ਠੀਕ ਹੈ, ਮੇਨ ਹੈਗਾ ਜਿਹੜੇ ਕਲਰ ਦਾ ਸੂਟ ਆ ਉਸੇ ਕਲਰ ਦਾ ਥ੍ਰੈਡ ਲਗਾਇਆ ਹੋਇਆ ਵਿੱਚ, ਜਿੱਦਾਂ ਇਹਦੇ ਵਿੱਚ ਵੀ ਤੇ ਇਹਦੇ ਵਿੱਚ ਵੀ। ਠੀਕ ਹੈ, ਦੋ ਕਲਰ ਨੇ ਜੀ, ਦੋਨੋਂ ਹੀ ਕਲਰ ਬਹੁਤ ਪਿਆਰੇ ਜਿਹੇ ਆ, ਅਠੱਤੀ ਪੰਜਾਹ ਦੇ ਵਿੱਚ। ਨੈਕਸਟ ਇਹ ਵਾਲੇ ਸੂਟ ਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ ਜਦੋਂ ਵੀ ਵੀਡੀਓ 'ਚ ਲੈ ਕੇ ਆਉਂਦੇ ਆ। ਇਹ ਅਸੀਂ ਰਿਪੀਟ ਬਣਾ ਰਹੇ ਹਾਂ ਬਾਰ-ਬਾਰ, ਮਤਲਬ ਪਹਿਲਾਂ ਅਸੀਂ ਤੁਹਾਨੂੰ ਇਹ ਚਾਰ ਹਜ਼ਾਰ ਦਾ ਸੂਟ ਦਿੰਦੇ ਹੁੰਦੇ ਸੀਗੇ, ਹੁਣ ਸਾਡੇ ਸੂਟ ਇਹ ਰਿਪੀਟ ਤੇ ਰਿਪੀਟ ਜਾ ਰਹੇ ਆ, ਕੁਆਂਟਿਟੀਆਂ ਜਾ ਰਹੀਆਂ ਨੇ, ਗਿਫਟ ਵਾਸਤੇ ਸੂਟ ਜਾ ਰਹੇ ਨੇ, ਸਿੰਗਲ ਸੂਟ ਜਾ ਰਹੇ ਨੇ ਜੀ। ਹਰ ਕੋਈ ਬਹੁਤ ਜ਼ਿਆਦਾ ਪਸੰਦ ਕਰਦਾ ਇਹਨਾਂ ਸੂਟਾਂ ਨੂੰ। ਹੁਣ ਅਸੀਂ ਤੁਹਾਨੂੰ ਹੋਰ ਵੀ ਘੱਟ ਕਰਤਾ ਇਹਨਾਂ ਦਾ ਪ੍ਰਾਈਸ ਅਠੱਤੀ ਸੌ ਪੰਜਾਹ। ਫੋਰ ਸਾਈਡ ਹੈਵੀ ਵੇਲ ਤੇ ਵਿੱਚ ਸਾਰੇ ਚ ਬੂਟੀ। ਇੱਕ ਦੁਪੱਟਾ ਖੋਲ੍ਹ ਕੇ ਦਿਖਾਨੀ ਆ। ਲੰਮੇ ਚੌੜੇ ਜਿਹੇ ਦੁਪੱਟੇ ਨੇ ਜੀ ਸਾਰੇ, ਸੰਘਣੀਆਂ ਬੂਟੀਆਂ, ਇਹ ਵੀ ਨਹੀਂ ਹੈਗਾ ਕਿ ਸਿੱਧਾ ਸਿੱਧਾ ਜਿਹਾ ਵਰਕ ਕਰਤਾ, ਟੋਟਲੀ ਹੈਂਡ ਵਰਕ ਦੇ ਨਾਲ ਨੇ ਜੇ ਸੂਟ ਸਾਰੇ। ਸੇਮ ਦੇ ਵਿੱਚ ਇੱਕ ਤੁਹਾਨੂੰ ਰਸਟ ਕਲਰ ਮਿਲ ਜਾਏਗਾ। ਠੀਕ ਹੈ, ਇਹ ਸੂਟ ਹੈਗੇ ਨੇ ਜੀ ਇੱਕ ਇੱਕ ਦੋ ਦੋ, ਤਾਂ ਕਰਕੇ ਤੁਹਾਨੂੰ ਅਸੀਂ ਘੱਟ ਪ੍ਰਾਈਸ 'ਚ ਦੇ ਰਹੇ ਹਾਂ। ਜਿਹੜਾ ਨੀਚੇ ਕਲਰ ਖੋਲ੍ਹਿਆ ਹੋਇਆ ਸੇਮ ਹੀ ਕਲਰ 'ਚ ਇਹ ਡਿਜ਼ਾਈਨਿੰਗ ਅਲੱਗ ਆ। ਹੁਣ ਤੁਸੀਂ ਖੁਦ ਦੇਖ ਸਕਦੇ ਹੋ ਇੰਨੇ ਹੈਵੀ ਹੈਂਡ ਵਰਕ ਦੇ ਸੂਟ ਨੇ ਜੀ ਤੇ ਅਠੱਤੀ ਸੌ ਪੰਜਾਹ 'ਚ ਦੇ ਰਹੇ ਹਾਂ। ਇਹਨਾਂ ਦੇ ਫੀਡਬੈਕ ਆਉਂਦੇ ਹੁੰਦੇ ਆ ਜਦੋਂ ਸੂਟ ਮਿਲ ਜਾਂਦਾ, ਵਾਕਈ ਜੀ ਸੂਟ ਬਹੁਤ ਸੋਹਣਾ ਲੱਗਿਆ। ਤੁਸੀਂ ਖੁਦ ਦੇਖ ਸਕਦੇ ਹੋ ਫੋਰ ਸਾਈਡ ਹੈਵੀ ਵੇਲ ਦੇ ਨਾਲ ਸੂਟ ਆ ਤੇ ਸੇਮ ਦੇ ਵਿੱਚ ਇੱਕ ਇਹ ਮਹਿੰਦੀ ਕਲਰ ਮਿਲ ਜਾਏਗਾ। ਠੀਕ ਹੈ ਜੀ, ਅਠੱਤੀ ਸੌ ਪੰਜਾਹ 'ਚ ਬਸ ਚੱਕ ਲਓ ਚੱਕ ਲਓ ਹੋ ਜਾਏਗੀ। ਹੁਣ ਤੁਸੀਂ ਇੱਕ ਵਾਰੀ ਨਿਗਾਹ ਮਾਰ ਸਕਦੇ ਹੋ, ਇਹ ਮੇਰੇ ਕੋਲ ਬਲੈਕ ਦੇ ਵਿੱਚ ਤੁਹਾਨੂੰ ਸਾਰੇ ਹੀ ਬਲੈਕ ਦੇ ਵਿੱਚ ਡਿਜ਼ਾਈਨਿੰਗ ਅਲੱਗ-ਅਲੱਗ ਦੇਣੀ ਆ। ਅੱਜ ਜਿਹੜੇ ਬਲੈਕ ਕਲਰ ਦੇ ਲਵਰ ਨੇ ਜੀ ਉਹਨਾਂ ਵਾਸਤੇ ਤਾਂ ਬਹੁਤ ਸਾਰੀ ਚੁਆਇਸ ਮਿਲ ਜਾਣੀ। ਹੈਂਡ ਵਰਕ ਦੇ ਉੱਪਰ ਗਰਲਿਸ਼ ਲੁੱਕ ਦੇ ਸੂਟ ਨੇ, ਸਟੱਫ ਅਲੱਗ-ਅਲੱਗ ਰਹੇਗਾ। ਹੁਣ ਇਹ ਵਾਲਾ ਸੂਟ ਹੈ ਜੀ ਅਸੀਂ ਬਰਬਰੀ ਦੇ ਉੱਪਰ ਰੈਡੀ ਕਰਵਾਇਆ। ਠੀਕ ਹੈ, ਅੱਗੇ ਵਾਲੇ ਮੌਸਮ ਵਿੱਚ ਤੁਸੀਂ ਗਰਮੀ ਸਰਦੀ ਦੋਨਾਂ 'ਚ ਪਾ ਸਕਦੇ ਹੋ। ਨੋਟ ਵਰਕ ਦੇ ਨਾਲ ਕਰਾਇਆ, ਬਹੁਤ ਸੋਹਣਾ ਜਿਹਾ ਵਰਕ ਹੈ। ਠੀਕ ਹੈ, ਬਾਜੂ ਤੇ ਵੀ ਪ੍ਰੋਪਰ ਨੈਕ ਬਣਿਆ ਹੋਇਆ, ਕਰੇਪ ਦੀ ਸਲਵਾਰ ਹੈ ਜੀ, ਬਰਬਰੀ ਦਾ ਹੀ ਦੁਪੱਟਾ ਰਹੇਗਾ। ਤੁਹਾਨੂੰ ਅਸੀਂ ਬਲੈਕ ਕਲਰ ਦੇ ਵਿੱਚ ਅਲੱਗ-ਅਲੱਗ ਸਟੱਫ ਦੇਣਾ, ਸਾਰੇ ਦੇ ਵਿੱਚ ਬੂਟੀ ਰਹੂਗੀ, ਫੋਰ ਸਾਈਡ ਵਰਕ ਰਹੂਗਾ। ਠੀਕ ਹੈ, ਨਾਲ ਦੀ ਨਾਲ ਚੱਕ ਦਿੰਦੇ ਹਾਂ ਸਲਵਾਰਾਂ ਨਾਲ ਰਲ ਜਾਣ ਵਿੱਚ। ਨਾਲ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਗਲਾਸ ਟਿਸ਼ੂ ਦੇ ਉੱਪਰ, ਸਟੱਫ ਅਲੱਗ-ਅਲੱਗ ਰਹੇਗਾ, ਬਸ ਕਲਰ ਬਲੈਕ ਆ, ਪ੍ਰਾਈਸ ਸੇਮ ਰਹੇਗਾ ਅਠੱਤੀ ਸੌ ਪੰਜਾਹ। ਬਲੈਕ ਨੂੰ ਕਲਰਫੁੱਲ ਜਿਹਾ ਬਣਾਇਆ ਹੋਇਆ ਸੂਟ ਨੂੰ, ਬਹੁਤ ਸੋਹਣੀ ਲੁੱਕ ਦਾ ਸੂਟ ਆ ਜੀ, ਕਲਰਫੁੱਲ ਜਿਹਾ ਸੂਟ ਆ, ਬਾਜੂ ਤੇ ਪ੍ਰੋਪਰ ਵਰਕ ਹੈ, ਕਰੇਪ ਦੀ ਸਲਵਾਰ ਹੈ, ਸਾਰੇ ਦੁਪੱਟੇ 'ਚ ਬੂਟੀ ਹੈ ਕਲਰਫੁੱਲ ਜੀ, ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ ਕੀਤਾ ਹੋਇਆ ਸੂਟ ਮਿਲੇਗਾ। ਇਹ ਵੀ ਬਰਬਰੀ ਦੇ ਉੱਪਰ ਹੀ ਆ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਠੀਕ ਹੈ। ਇਹਦਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ ਗਿਆ, ਜਿਹੜੀਆਂ ਕਲੀਆਂ ਉਹ ਹੋਰ ਵੀ ਹੈਵੀ ਆ ਗਈਆਂ। ਪ੍ਰੋਪਰ ਤੁਸੀਂ ਖੁਦ ਦੇਖ ਸਕਦੇ ਹੋ ਜੀ, ਦਬਕੇ ਤੇ ਰੇਸ਼ਮ ਦੇ ਵਰਕ ਦੇ ਨਾਲ ਸੂਟ ਬਣੇ ਹੋਏ ਆ। ਅਸੀਂ ਤੁਹਾਨੂੰ ਅਠੱਤੀ ਸੌ ਪੰਜਾਹ ਦੇ ਵਿੱਚ ਦੇ ਰਹੇ ਹਾਂ। ਪ੍ਰੋਪਰ ਦੁਪੱਟਾ ਫਿਨਿਸ਼ਿੰਗ ਕਰਕੇ ਤੇ ਸਾਰੇ ਦੁਪੱਟੇ 'ਚ ਸੰਘਣੀ ਬੂਟੀ ਦੇ ਨਾਲ। ਖੋਲ੍ਹ ਕੇ ਦਿਖਾਵਾਂ ਇੱਕ ਦੁਪੱਟਾ। ਸੰਘਣੀ ਬੂਟੀ ਹੋਏਗੀ, ਇਹ ਨਹੀਂ ਹੈਗਾ ਜੀ ਸਿੱਧੀ ਸਿੱਧੀ ਜੀ ਬੂਟੀ ਆ, ਬਸ ਦੋ ਚਾਰ ਬੂਟੀਆਂ। ਦੇਖੋ ਸੂਟ, ਠੀਕ ਹੈ, ਅਠੱਤੀ ਸੌ ਪੰਜਾਹ ਦੇ ਵਿੱਚ ਇਹ ਵਾਲੀ ਕਲੈਕਸ਼ਨ। ਕਲਰ ਆਪਸ਼ਨ ਬਹੁਤ ਸੋਹਣਾ ਹੈ, ਬਰਬਰੀ ਦੇ ਉੱਪਰ ਹੈ ਜੀ ਇਹ ਵਾਲੀ ਸ਼ਰਟ ਵੀ, ਰੇਸ਼ਮ ਤੇ ਦਬਕਾ। ਮਟੀਰੀਅਲ ਹੀ ਬਸ ਦੋ ਕੁ ਲੱਗੇ ਹੋਏ ਆ। ਤੀਜਾ ਮਟੀਰੀਅਲ ਹੈਗਾ ਆਪਣਾ ਪਰਲ ਵਰਕ, ਸੌਰੀ ਪਰਲ ਦਾ, ਠੀਕ ਹੈ। ਤਿੰਨ ਮਟੀਰੀਅਲ ਨੇ, ਸਾਰੇ ਦੇ ਵਿੱਚ ਬੂਟੀ ਰਹੇਗੀ ਪਰਲ ਦੀ ਬਣੀ ਹੋਈ ਫਿਨਿਸ਼ਿੰਗ ਦੇ ਨਾਲ। ਅਠੱਤੀ ਸੌ ਪੰਜਾਹ। ਬਰਬਰੀ ਵੀ ਪਿਓਰ ਦੀ ਲੱਗੀ ਹੋਈ ਹੈ ਜੀ, ਬਿਲਕੁਲ ਸੌਫਟ ਦੇ ਵਿੱਚ। ਹੁਣ ਜਿਹੜਾ ਵੀ ਡਿਜ਼ਾਈਨ ਦੇਖੋਗੇ ਬਲੈਕ ਕਲਰ ਤੇ ਤਾਂ ਵੈਸੇ ਹੀ ਕਲਰ ਜਿਹੜਾ ਵੀ ਪਾ ਦਿਓ ਉਹੀ ਉੱਭਰ ਕੇ ਆਉਂਦਾ ਏ। ਫਿਨਿਸ਼ਿੰਗ ਦੇਖੋ ਸੂਟਾਂ ਦੇ, ਲੁੱਕ ਦੇਖੋ ਜੀ, ਗਰਲਿਸ਼ ਲੁੱਕ ਦੇ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਬਲੈਕ ਕਲਰ ਬਹੁਤ ਸਾਰਿਆਂ ਦੀ ਚੁਆਇਸ ਹੁੰਦਾ, ਤੇ ਇਸ ਦੇ ਸੂਟ ਤੇ ਤਾਂ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਮਿਲ ਜਾਏਗਾ, ਚਾਹੇ ਪੈਂਟ ਬਣਾ ਲਓ ਚਾਹੇ ਬਣਾ ਲਓ ਸਲਵਾਰ। ਬਰਬਰੀ ਦਾ ਹੀ ਦੁਪੱਟਾ ਮਿਲੇਗਾ ਜੀ। ਗਲਾਸ ਟਿਸ਼ੂ ਤੇ ਦਿੰਦੇ ਆ ਜੀ ਸੂਟ। ਔਰ ਸੂਟ ਦੀ ਲੁੱਕ ਦੇਖੋ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ, ਬਹੁਤ ਸੋਹਣੀ। ਦਬਕੇ ਦੇ ਨਾਲ ਮੜੇ ਹੋਏ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਅਠੱਤੀ ਸੌ ਪੰਜਾਹ ਦੇ ਵਿੱਚ। ਕਲਰ ਬਲੈਕ ਬਲੈਕ ਹੀ ਹੋਈ ਪਈ ਹੈ ਬਸ ਅੱਜ ਤਾਂ, ਠੀਕ ਹੈ। ਦੇਖੋ ਜੀ, ਬਹੁਤ ਸੋਹਣੀ ਜੀ ਡਿਜ਼ਾਈਨਿੰਗ ਦੇ ਨਾਲ ਸੂਟ ਮਿਲਣਗੇ। ਬਾਜੂ ਤੇ ਵੀ ਪ੍ਰੋਪਰ ਵਰਕ ਹੈ ਸਾਰੇ ਸੂਟਾਂ ਤੇ। ਅਠੱਤੀ ਸੌ ਪੰਜਾਹ ਦੀ ਰੇਂਜ ਦੇ ਨੇ। ਬਸ ਇਹ ਵੀਡੀਓ ਕੁਛ ਇੱਕ ਮੇਰੇ ਖਿਆਲ 'ਚ ਤਾਂ ਘੰਟੇ ਡੇਢ ਘੰਟੇ ਦੀ ਉਹ ਵੀਡੀਓ ਹੈ, ਇੱਦਾਂ ਦੀ ਵੀਡੀਓ ਨਹੀਂ ਰਹਿੰਦੀ, ਫਿਰ ਤਾਂ ਬਸ ਇੱਕ ਦੋ ਸੂਟ ਹੀ ਰਹਿ ਜਾਂਦੇ ਆ। ਇਹਦੇ ਨਾਲ ਦਾ ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂ। ਬਹੁਤ ਸੋਹਣਾ ਡਿਜ਼ਾਈਨ ਆ, ਬਾਜੂ ਤੇ ਬਹੁਤ ਸੋਹਣੀ ਪੱਤੀਆਂ ਬਣੀਆਂ ਹੋਈਆਂ, ਵਰਕ ਹੀ ਬਹੁਤ ਯੂਨੀਕ ਆ, ਠੀਕ ਹੈ। ਦੁਪੱਟਾ ਵਰਕ, ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਦੁਪੱਟਾ, ਬਰਬਰੀ ਦਾ ਸੂਟ ਆ ਜੀ। ਸਲਵਾਰਾਂ ਸਭ ਦੇ ਨਾਲ ਕਰੇਪ ਦੀਆਂ, ਟੋਟਲੀ ਕਰੇਪ ਦੀ ਸਲਵਾਰ ਰਹੇਗੀ ਸਭ ਦੇ ਨਾਲ।
ਵਰਕ ਦੇਖੋ ਜੀ ਸੂਟ ਦਾ ਬਰਬਰੀ ਦੇ ਉੱਪਰ, Hand work, totally hand work. ਜਿੰਨੇ ਦਾ ਮੈਂ ਤੁਹਾਨੂੰ ਸੂਟ ਦੇ ਰਹੀ ਹਾਂ ਅਠੱਤੀ ਸੌ ਪੰਜਾਹ ਦੇ ਵਿੱਚ, ਐਨੇ ਦਾ ਤਾਂ ਤੁਹਾਡਾ ਵਰਕ ਵਰਕ ਹੋਣਾ ਹੈ। ਤੁਸੀਂ ਮੇਰੀ ਵੀਡੀਓ ਦੇ ਵਿੱਚੋਂ ਫੋਟੋ ਲੈ ਲਓ ਵਰਕ ਦੀ ਤੇ ਆਪਣੇ ਤੁਸੀਂ ਕੋਈ ਵੀ ਤੁਹਾਡਾ ਬੁਟੀਕ ਆ, ਉਹਨਾਂ ਨੂੰ ਭੇਜ ਦਿਓ ਵੀ ਅਸੀਂ ਇਹ ਵਾਲਾ ਵਰਕ ਕਰਾਉਣਾ, ਕਿੰਨੇ ਦਾ ਹੋ ਜਾਏਗਾ। ਠੀਕ ਹੈ ਜੀ, ਅਠੱਤੀ ਸੌ ਪੰਜਾਹ ਦੇ ਵਿੱਚ ਮੈਂ ਤੁਹਾਨੂੰ ਇਹ ਸਾਰੀਆਂ ਕਲੈਕਸ਼ਨਾਂ ਦੇ ਰਹੀ ਹਾਂ। ਸ਼ਿਪਿੰਗ ਚਾਰਜਸ ਸਭ ਦੇ ਅਲੱਗ ਰਹਿਣਗੇ। ਦੇਖੋ ਜੀ ਸੂਟ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ। ਬਾਕੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਮੈਨੂੰ ਦਿਖਾਉਣ 'ਚ ਵੀ ਮਜ਼ਾ ਆ ਰਿਹਾ ਕਿਉਂਕਿ ਇੱਕ ਤਾਂ ਪ੍ਰਾਈਸ ਬਹੁਤ ਘੱਟ ਆ ਤੇ ਉੱਪਰੋਂ ਡਿਜ਼ਾਈਨਿੰਗ ਵੀ ਇੱਕ ਨੰਬਰ ਆ। ਜੇ ਇਹੀ ਸੂਟ ਮੈਂ ਈਜ਼ੀਲੀ ਪੰਤਾਲੀ ਸੌ, ਪੰਜ ਹਜ਼ਾਰ 'ਚ ਵੀ ਪਾ ਦਾਂਦੀ, ਫਿਰ ਵੀ ਬੜੇ ਖੁਸ਼ ਹੋ ਕੇ ਸੇਲ ਹੋਣੇ ਸੀਗੇ। ਚਲੋ ਮੈਂ ਹੁਣ ਕੁਆਂਟਿਟੀਆਂ ਦੇ ਅਕੋਰਡਿੰਗ ਮਾਲ ਬਣਵਾਇਆ ਹੋਇਆ, ਮੈਨੂੰ ਸਸਤਾ ਪਿਆ ਹੋਇਆ ਤੇ ਉੱਦਾਂ ਹੀ ਫਿਰ ਆਪਾਂ ਤੁਹਾਨੂੰ ਸਸਤਾ ਦਿੰਦੇ ਹਾਂ। ਹੁਣ ਆਪਾਂ ਨੇ ਕੁਆਂਟਿਟੀ ਹੀ ਸੇਲ ਕਰਨੀ ਹੈ, ਬਸ ਘੰਟੇ ਦੋ ਘੰਟੇ ਦੇ ਵਿੱਚ ਸੇਲ ਕਰੋ। ਚਲੋ ਦੇਖੋ ਜੀ ਸੂਟ, ਵਰਕ ਦੇਖੋ, ਨੈਕ ਹੀ ਬਹੁਤ ਸੋਹਣੇ ਬਣੇ ਹੋਏ ਆ, ਹੈਵੀ ਨੈਕ ਬਣੇ ਹੋਏ ਆ ਪੂਰੇ। ਉੱਪਰੋਂ ਰਾਊਂਡ ਨੈਕ ਆ ਜਾਏਗਾ, ਬਸ ਮੈਰੂਨ ਕਲਰ ਦਾ। ਇਹਨੂੰ ਪੇਸਟਿੰਗ ਦੇ ਲਓ, ਪਾਈਪਿੰਗ ਦੇ ਲਓ, ਗੋਲਡਨ ਦੇ ਲਓ, ਤੁਹਾਡੀ ਚੁਆਇਸ ਆ। ਠੀਕ ਹੈ, ਟੋਟਲੀ ਸਭ ਦੇ ਨਾਲ ਕਰੇਪ ਦੀਆਂ ਸਲਵਾਰਾਂ। ਇੱਕ ਡਿਜ਼ਾਈਨ ਹੋਰ ਦਿਖਾਉਂਦੇ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਵਾਲਾ ਬਰਬਰੀ ਦੇ ਉੱਪਰ ਆ ਸੂਟ। ਇਹ ਬਰਬਰੀ ਦੀ ਸ਼ਰਟ ਹੈ ਜੀ। ਇਹ ਅਸੀਂ ਦੋ ਤਰ੍ਹਾਂ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਸੂਟ। ਇਹ ਬਰਬਰੀ ਦੇ ਉੱਪਰ ਕੀਤਾ ਕਿਉਂਕਿ ਇਹਦਾ ਨੈਕ ਸਟਿਚਿੰਗ ਤੋਂ ਬਾਅਦ ਇਹਦੀ ਨੈਕ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ। ਬਾਜੂ ਆ, ਜਦੋਂ ਆਪਣਾ ਇਹਦਾ ਉਰੇ ਸ਼ੋਲਡਰ ਆ ਜਾਂਦੇ ਆ ਜੀ, ਠੀਕ ਹੈ, ਇਹਦੀ ਲੁੱਕ ਹੀ ਬਹੁਤ ਸੋਹਣੀ ਆਉਂਦੀ ਆ ਸਟਿਚਿੰਗ ਤੋਂ ਬਾਅਦ। ਕਰੇਪ ਦੀ ਸਲਵਾਰ ਆ, ਠੀਕ ਹੈ, ਸਾਰੇ ਦੁਪੱਟੇ 'ਚ ਬੂਟੀ ਰਹੂਗੀ ਫੋਰ ਸਾਈਡ ਪੇਸਟਿੰਗ ਦੇ ਨਾਲ। ਇਹਦੇ ਵਿੱਚ ਅਸੀਂ ਤੁਹਾਨੂੰ ਇੱਕ ਗਲਾਸ ਟਿਸ਼ੂ ਤੇ ਵੀ ਦੇ ਰਹੇ ਹਾਂ ਸੇਮ ਹੀ ਡਿਜ਼ਾਈਨ 'ਚ। ਇਹ ਵੀ ਮੈਂ ਇੱਕ ਸੂਟ ਖੋਲ੍ਹਦਾ ਨਹੀਂ, ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਏਗੀ। ਇਹ ਹੈਗਾ ਇੱਦਾਂ ਗਲਾਸ ਟਿਸ਼ੂ ਦੇ ਉੱਪਰ ਆ ਜੀ, ਸੇਮ ਹੀ ਸਟਾਈਲ, ਬਹੁਤ ਸੋਹਣਾ ਸਟਾਈਲ ਆ, ਕਲਰ ਬਹੁਤ ਸੋਹਣਾ ਹੈ। ਤੇ ਲਾਸਟ ਵਿੱਚ ਸਭ ਤੋਂ ਸੋਹਣਾ ਕਲਰ ਇਹ ਵੀ ਆ ਸੇਮ ਹੀ ਡਿਜ਼ਾਈਨ ਦੇ ਵਿੱਚ। ਠੀਕ ਹੈ, ਅਠੱਤੀ ਸੌ ਪੰਜਾਹ ਦੇ ਸੂਟ ਨੇ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਉਹਨਾਂ ਨਾਲ ਕਰ ਦਿਓ ਜਿਨ੍ਹਾਂ ਦੇ ਘਰ 'ਚ ਫੰਕਸ਼ਨ ਹੈ ਜਾਂ ਤੁਹਾਡੀ ਰਿਸ਼ਤੇਦਾਰੀ 'ਚ ਫੰਕਸ਼ਨ ਆ ਜਾਂ ਤੁਸੀਂ ਖੁਦ ਸੂਟ ਲੈਣਾ ਚਾਹੁੰਦੇ ਹੋ। ਅਠੱਤੀ ਸੌ ਪੰਜਾਹ ਦੇ ਵਿੱਚ ਅਸੀਂ ਤੁਹਾਨੂੰ ਹੈਂਡ ਵਰਕ ਦੇ ਰਹੇ ਹਾਂ ਤੇ ਤੁਹਾਡੇ ਕਮੈਂਟਾਂ ਦੀ ਵੇਟ ਵੀ ਕਰ ਰਹੀ ਹਾਂ ਜੀ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.